ਸਾਡੇ ਪਹਿਲਗਾਮ ਦੇ ਅੰਦਰ ਅਟੈਕ ਤੋਂ ਬਾਅਦ ਸਾਡੇ ਹੋਟਲ ਐਸੋਸੀਏਸ਼ਨ, ਹੋਟਲ ਇੰਡਸਟਰੀ ਨੂੰ ਬਹੁਤ ਹੀ ਨੁਕਸਾਨ ਹੋਇਆ ਹੈ। ਔਰ ਅਸੀਂ ਤੇ ਹੋਟਲ ਜਿਹੜੇ ਮਾਲਕ ਹੈਗੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਜੀ, ਹੋਟਲ ਦੇ ਜਿਹੜੇ ਠੇਕੇਦਾਰ ਹੈਗੇ ਨੇ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਰੱਖਣ। ਟੂਰਿਸਟ ਨੂੰ ਵੀ ਔਰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇੱਥੇ ਆਓ, ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਤੁਸੀਂ ਆਰਾਮ ਦੇ ਨਾਲ ਆਓ, ਕੋਈ ਦਿੱਕਤ ਨਹੀਂ ਹੈਗੀ।
ਸਰ ਦੇਖੋ, ਬਹੁਤ ਮਾਹੌਲ ਖਰਾਬ ਹੋ ਗਿਆ ਹੈ। ਟੂਰਿਸਟ ਬਿਲਕੁਲ ਆਉਣਾ ਹੀ ਬੰਦ ਹੋ ਗਿਆ। ਪਹਿਲਾਂ ਟੂਰਿਸਟ ਦੀ ਗਿਣਤੀ ਵੱਧ ਚੜ੍ਹ ਕੇ ਆਉਂਦੀ ਸੀ ਸਾਡੇ ਕੋਲ, ਉਹਨੇ ਸਾਡੇ ਹੋਟਲ ਦੀ ਆਮਦਨੀ ਚ ਵੱਧਦੀ ਸੀ। ਹੁਣ ਜਦੋਂ ਦਾ ਇਹ ਪਹਿਲਗਾਮ 'ਚ ਹਮਲਾ ਹੋਇਆ, ਉਸ ਤੋਂ ਬਾਅਦ ਟੂਰਿਸਟ ਬਿਲਕੁਲ ਆਉਣਾ ਬੰਦ ਹੋ ਗਿਆ।
ਪਿਛਲੇ ਦਿਨੀ ਹੀ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਕੀਤਾ ਗਿਆ, ਜਿਸ ਤੋਂ ਬਾਅਦ ਦੇਰ ਰਾਤ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਦਿਨ ਚੜ੍ਹਦਿਆਂ ਹੀ ਪਿੰਡ ਜੇਠੂਵਾਲ ਦੇ ਖੇਤਾਂ ਦੇ ਵਿੱਚੋਂ ਜਿਹੜੀ ਮਿਜ਼ਾਈਲ ਆ ਉਹ ਵੀ ਮਿਲੀ ਆ। ਤਾਂ ਉੱਥੇ ਹੀ ਗੱਲ ਕਰੀਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਹੋਟਲ ਜਿਹੜੇ ਨੇ ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਤਾਂ ਹੋਰ ਵੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਸ਼ੇਰਾਂ ਵਾਲੇ ਗੇਟ ਦੀ ਸਾਂਝੀ ਕਰਦੇ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਬਾਰ ਸਾਹਿਬ ਨੂੰ ਜਾਣ ਵਾਲੀ ਸੰਗਤ ਜਦੋਂ ਆਉਂਦੀ ਹੈ ਤਾਂ ਇਹ ਪੂਰੀ ਜਿਹੜੀ ਜਗ੍ਹਾ ਉਹ ਟ੍ਰੈਫਿਕ ਦੇ ਨਾਲ ਭਰੀ ਹੋਈ ਦਿਖਾਈ ਦਿੰਦੀ ਹੈ। ਤਾਂ ਫਿਲਹਾਲ ਜੇਕਰ ਅਸੀਂ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਦੋਵੇਂ ਜਿਹੜੀਆਂ ਸੜਕਾਂ ਨੇ ਉਹ ਫਿਲਹਾਲ ਖਾਲੀ ਦਿਖਾਈ ਦੇ ਰਹੀਆਂ। ਤਾਂ ਇੱਧਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਤੁਸੀਂ ਵੇਖ ਸਕਦੇ ਹੋ ਕਿ ਹੋਟਲਾਂ ਦੇ ਬਾਹਰ ਕਿਸੇ ਵੀ ਤਰ੍ਹਾਂ ਦਾ ਟ੍ਰੈਫਿਕ ਜਿਹੜਾ ਉਹ ਨਹੀਂ ਦਿਖਾਈ ਦੇ ਰਿਹਾ। ਤਾਂ ਪੂਰੇ ਜਿਹੜੇ ਹੋਟਲ ਦੇ ਬਾਹਰ ਜਿਹੜੇ ਖਾਲੀ ਸੜਕਾਂ ਜਿਹੜੀਆਂ ਨੇ ਦਿਖਾਈ ਦੇ ਰਹੀਆਂ। ਤਾਂ ਉਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਹੋਟਲਾਂ ਦੇ ਮਾਲਕ ਨੇ ਤਾਂ ਉਹ ਵੀ ਪਹੁੰਚੇ ਹੋਏ ਨੇ, ਤਾਂ ਜਿਨ੍ਹਾਂ ਦੇ ਵੱਲੋਂ ਹੋਟਲ ਲਏ ਗਏ ਨੇ ਤਾਂ ਉਹ ਵੀ ਅੱਜ ਸੜਕਾਂ ਦੇ ਉੱਪਰ ਆਏ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਉਹਨਾਂ ਦੇ ਪ੍ਰਧਾਨ ਵੀ ਪਹੁੰਚੇ ਨੇ। ਤਾਂ ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੈਂ ਗੁਰਪ੍ਰਤਾਪ ਸਿੰਘ ਜੀ, ਹੋਟਲ ਐਸੋਸੀਏਸ਼ਨ ਸ਼ੇਰਾਂ ਵਾਲੇ ਗੇਟ ਤੋਂ ਪ੍ਰਧਾਨ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ, ਅੱਜ ਇੱਕ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ, ਤਾਂ ਕੀ ਫੈਸਲਾ ਲਿਆ ਗਿਆ ਜੀ ਇਹਦੇ ਵਿੱਚ?
ਫੈਸਲਾ ਇਹੀ ਲਿਆ ਗਿਆ ਜੀ ਆਪਣਾ, ਸਾਡੇ ਪਹਿਲਗਾਮ ਦੇ ਅੰਦਰ ਅਟੈਕ ਤੋਂ ਬਾਅਦ ਸਾਡੇ ਹੋਟਲ ਐਸੋਸੀਏਸ਼ਨ, ਹੋਟਲ ਇੰਡਸਟਰੀ ਨੂੰ ਬਹੁਤ ਹੀ ਨੁਕਸਾਨ ਹੋਇਆ ਹੈ। ਔਰ ਅਸੀਂ ਤੇ ਹੋਟਲ ਜਿਹੜੇ ਮਾਲਕ ਹੈਗੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਜੀ, ਹੋਟਲ ਦੇ ਜਿਹੜੇ ਠੇਕੇਦਾਰ ਹੈਗੇ ਨੇ, ਉਹਨਾਂ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਰੱਖਣ ਔਰ ਉਹਨਾਂ ਦਾ ਸਹਿਯੋਗ ਕਰਨ।
ਤੇ ਜੇਕਰ ਅਸੀਂ ਗੱਲ ਕਰੀਏ, 2 ਦਿਨ ਹੋਏ ਨੇ ਜੀ ਇਹ ਜਿਹੜਾ ਕੰਮ ਦੀ ਸ਼ੁਰੂਆਤ ਹੋਈ ਹੈ, ਤਾਂ ਜਿਹੜਾ ਪੁਰਾਣਾ ਕਿਰਾਇਆ ਉਹ ਮਾਲਕਾਂ ਨੂੰ ਦਿੱਤਾ ਜਾਏਗਾ ਜੀ?
ਉਹ ਤੇ ਜ਼ਰੂਰ ਦਿੱਤਾ ਜਾਏਗਾ ਜੀ। ਅਸੀਂ ਤੇ 2 ਦਿਨ ਤੋਂ ਬਾਅਦ ਦੀ ਗੱਲ ਹੀ ਕਰਾਂਗੇ ਜੀ, ਕਿਉਂਕਿ ਪਰਸੋਂ 2-3 ਦਿਨ ਤੋਂ ਹੀ ਆਪਣਾ ਟੂਰਿਸਟ ਦੇ ਅੰਦਰ ਫਰਕ ਪਿਆ। ਪਹਿਲੇ ਤੇ ਟੂਰਿਸਟ ਚੱਲਦਾ ਹੀ ਪਿਆ ਸੀਗਾ ਜੀ।
ਤਾਂ ਜੇਕਰ ਅਸੀਂ ਗੱਲ ਕਰੀਏ, ਏਅਰਪੋਰਟ ਵੀ ਜਿਹੜਾ 10 ਮਈ ਤੱਕ ਬੰਦ ਕਰ ਦਿੱਤਾ ਗਿਆ, ਤਾਂ ਬਾਰਡਰ ਵੀ ਜਿਹੜਾ ਬੰਦ ਕਰ ਦਿੱਤਾ ਗਿਆ, ਉਸ ਨੂੰ ਲੈ ਕੇ ਜਿਹੜੀ ਟੂਰਿਸਟ ਦੀ ਆ ਆਮਦਨ ਘਟੀ ਹੈ ਜੀ?
ਬਿਲਕੁਲ ਘਟੀ ਹੈ ਜੀ। ਹੋਟਲ ਜਿਹੜਾ ਚੱਲਦਾ ਸੀਗਾ ਜੀ, ਅਗਰ ਮਤਲਬ ਅਸੀਂ ਦੇਖਿਆ ਜਾਵੇ ਤੇ 2-3 ਦਿਨ ਲਈ ਟੂਰਿਸਟ ਆਉਂਦਾ ਸੀਗਾ। ਦਰਬਾਰ ਸਾਹਿਬ ਅਗਰ ਆਉਣਾ ਹੋਏ ਤਾਂ ਉਹਨੂੰ ਇੱਕ ਦਿਨ ਦਾ ਹੀ ਟਾਈਮ ਲੱਗਦਾ ਸੀ। ਅਗਰ 3 ਦਿਨ ਦਾ ਟਾਈਮ ਲੱਗਦਾ ਸੀਗਾ ਤੇ ਹੋਟਲ ਦੇ ਅੰਦਰ ਉਹ ਸਟੇ ਕਰਦਾ ਸੀਗਾ। ਹੋਟਲ ਦੇ ਸਟੇ ਕਰਨ ਦੇ ਨਾਲ ਸਾਡੇ ਹੋਟਲਾਂ ਦੇ ਅੰਦਰ ਕਾਰੋਬਾਰ ਤੇ ਵਾਧਾ ਹੀ ਸੀਗਾ ਜੀ। ਤੇ ਅਸੀਂ ਤੇ ਟੂਰਿਸਟ ਨੂੰ ਵੀ ਔਰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇੱਥੇ ਆਓ, ਇੱਥੇ ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਤੁਸੀਂ ਆਰਾਮ ਦੇ ਨਾਲ ਆਓ, ਕੋਈ ਦਿੱਕਤ ਨਹੀਂ ਹੈਗੀ।
ਤਾਂ ਬਿਲਕੁਲ ਬਹੁਤ ਵਧੀਆ ਗੱਲ ਤੁਹਾਡੇ ਵੱਲੋਂ ਕਹੀ ਗਈ ਹੈ, ਡਰਨਾ ਨਹੀਂ ਚਾਹੀਦਾ। ਜ਼ਰੂਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਹੌਲ ਬਿਲਕੁਲ ਠੀਕ ਹੈ। ਤਾਂ ਲਗਾਤਾਰ ਗੱਲਬਾਤ ਜਾਰੀ ਹੀ ਰੱਖਾਂਗੇ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ? ਅਕਸਰ ਅਸੀਂ ਇਹਨਾਂ ਸੜਕਾਂ ਦੇ ਉੱਪਰ ਦੇਖਦੇ ਹਾਂ ਕਿ ਸੜਕਾਂ ਬਹੁਤ ਜਾਰੀਆਂ ਜਿਹੜੀਆਂ ਭਰੀਆਂ ਹੁੰਦੀਆਂ ਨੇ, ਤਾਂ ਉਹਨੂੰ ਲੈ ਕੇ ਅੱਜ ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ ਜੀ ਸੜਕਾਂ ਦੇ ਉੱਪਰ?
ਸਰ ਦੇਖੋ, ਬਹੁਤ ਮਾਹੌਲ ਖਰਾਬ ਹੋ ਗਿਆ ਹੈ। ਟੂਰਿਸਟ ਬਿਲਕੁਲ ਆਉਣਾ ਹੀ ਬੰਦ ਹੋ ਗਿਆ। ਪਹਿਲਾਂ ਟੂਰਿਸਟ ਦੀ ਗਿਣਤੀ ਵੱਧ ਚੜ੍ਹ ਕੇ ਆਉਂਦੀ ਸੀ ਸਾਡੇ ਕੋਲ, ਉਹਨੇ ਸਾਡੇ ਹੋਟਲ ਦੀ ਆਮਦਨੀ ਚ ਵੱਧਦੀ ਸੀ। ਹੁਣ ਜਦੋਂ ਦਾ ਇਹ ਪਹਿਲਗਾਮ 'ਚ ਹਮਲਾ ਹੋਇਆ, ਉਸ ਤੋਂ ਬਾਅਦ ਟੂਰਿਸਟ ਬਿਲਕੁਲ ਆਉਣਾ ਬੰਦ ਹੋ ਗਿਆ। ਉਹਦੇ ਨਾਲ ਸਾਡੇ ਸਾਰੇ ਰੋਜ਼ਗਾਰ ਬੰਦ ਹੋਏ ਹੋਏ ਆ। ਜਿਹੜੇ ਸਟਾਫ ਖਰਚਾ, ਬਿਜਲੀ ਖਰਚਾ, ਸਾਰਾ ਕੁਝ ਹੀ ਉੱਚੋਂ ਹੀ ਕੱਢੀਦਾ ਸੀ ਅਸੀਂ।
ਹੋਟਲ ਦੇ ਵਿੱਚ ਕੋਈ ਵੀ ਨਹੀਂ ਆ ਰਿਹਾ ਜੀ ਹੁਣ?
ਬਿਲਕੁਲ ਵੀ ਕੋਈ ਨਹੀਂ ਆ ਰਿਹਾ, ਹੋਟਲ ਖਾਲੀ ਪਏ ਹੋਏ, ਤੁਸੀਂ ਦੇਖ ਸਕਦੇ ਹੋ, ਸਾਰੀ ਸੜਕਾਂ ਖਾਲੀ ਪਈਆਂ ਹੋਈਆਂ।
ਤਾਂ ਜੇਕਰ ਅਸੀਂ ਗੱਲ ਕਰੀਏ ਹੋਟਲਾਂ ਦੇ ਜਿਹੜੇ ਮਾਲਕ ਨੇ, ਉਹ ਵੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਕੇਵਲ ਕ੍ਰਿਸ਼ਨ ਖੁੱਲਰ ਜੀ।
ਹਾਂਜੀ, ਕਿਹੜਾ ਹੋਟਲ ਆ ਜੀ ਤੁਹਾਡਾ ਇੱਥੇ?
ਖੁੱਲਰ ਗੈਸਟ ਹਾਊਸ ਜੀ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਸੀਂ ਹੋਟਲ ਦੇ ਮਾਲਕ ਹੋ, ਤਾਂ ਕੀ ਗੱਲਬਾਤ ਹੋਈ ਹੈ ਜੀ ਅੱਜ ਇਹਨਾਂ ਨਾਲ ਤੁਹਾਡੀ?
ਮੈਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਕਰਾਂ, ਜੇ ਜਿੱਥੋਂ ਤੱਕ ਦੇਸ਼ ਦਾ ਸਵਾਲ ਆ ਤੇ ਅਸੀਂ ਦੇਸ਼ ਲਈ ਤੇ ਅਸੀਂ ਕੁਝ ਵੀ ਕਰ ਸਕਦੇ ਹਾਂ। ਸਾਨੂੰ ਜੇ ਆਪਣਾ ਸਭ ਕੁਝ ਕੁਰਬਾਨ ਕਰਨਾ ਪਏ ਤਾਂ ਉਹ ਕਰਾਂਗੇ, ਕਿਉਂਕਿ ਸਾਡੇ ਤੇ ਅਟੈਕ ਹੋਇਆ ਹੈ ਕਿ ਸਾਡੇ ਜਿਹੜੇ ਵੀਰਾਂ ਤੇ ਜਾਂ ਭੈਣ ਅਟੈਕ ਹੋਇਆ, ਉਹ ਸਾਡੇ ਲਈ ਇੱਕ ਬਹੁਤ ਮਾੜਾ। ਅਸੀਂ ਇਹਦਾ ਜਵਾਬ ਆਪਣੇ ਦੇਸ਼ ਵੱਲੋਂ ਸਾਨੂੰ ਸਿੰਦੂਰ ਆਪਰੇਸ਼ਨ ਦੇ ਤੌਰ ਤੇ ਦਿੱਤਾ ਜਾ ਰਿਹਾ। ਅਸੀਂ ਉਹਦੇ ਨਾਲ ਪੂਰੇ ਸਹਿਮਤ ਹਾਂ, ਅਸੀਂ ਆਪਣੀ ਸਰਕਾਰ ਦੇ ਨਾਲ ਬਿਲਕੁਲ ਨਾਲ ਹੈਗੇ ਹਾਂ। ਪਰ ਜਿੱਥੋਂ ਤੱਕ ਸਾਨੂੰ ਆਪਣੇ ਬਿਜ਼ਨਸ ਸਵਾਲ ਆ ਕਿ ਬਿਜ਼ਨਸ ਹੁਣ ਸਾਰਿਆਂ ਦਾ ਬਹੁਤ ਥੋੜ੍ਹਾ ਘੱਟ ਗਿਆ। ਦੇਖੋ, ਟੂਰਿਸਟ ਪਹਿਲਾਂ ਬਹੁਤ ਜ਼ਿਆਦਾ ਆਉਂਦਾ ਸੀ ਤੇ ਇਸ ਲਈ ਤੁਸੀਂ ਨਾਮ ਮਾਤਰ ਹੀ ਕਹਿ ਸਕਦੇ ਹੋ। ਪਰ ਇਹਦੇ ਨਾਲ ਹੁੰਦਾ ਵੀ ਮਾਲਕ ਔਰ ਹੋਟਲ ਜਿਹੜੇ ਠੇਕੇਦਾਰ ਦੋਨੇ ਰਲ ਮਿਲ ਕੇ ਕੰਮ ਕਰਨਗੇ, ਫਿਰ ਤਾਂ ਬਹੁਤ ਵਧੀਆ ਰਹੇਗਾ। ਜੇ ਇਕੱਲਾ ਮਾਲਕਾਂ ਤੇ ਬੋਝ ਪਏਗਾ ਜਾਂ ਠੇਕੇਦਾਰਾਂ ਤੇ ਬੋਝ ਪਏਗਾ ਤੇ ਉਹ ਵੀ ਮਾੜਾ ਹੋਏਗਾ। ਇਸ ਕਰਕੇ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਜੋ ਵੀ ਇਹਦਾ ਵਧੀਆ ਸੋਲੂਸ਼ਨ ਆ, ਉਹ ਸਾਨੂੰ ਕੱਢ ਕੇ ਦਿਓ, ਤਾਂ ਕਿ ਅਸੀਂ ਦੋਨੇ ਸਰਵਾਈਵ ਕਰ ਸਕੀਏ, ਨਾ ਕਿ ਗੱਲ, ਕਿਉਂਕਿ ਜੇ ਆਪੇ ਮਾਲਕਾਂ ਤੌਰ ਤੇ ਸੋਚੀਏ ਤੇ ਮਾਲਕਾਂ ਨੇ ਵੀ ਲੋਨ ਲਏ ਹੁੰਦੇ ਆ, ਲੋਨ ਲੈ ਕੇ ਉਹਨਾਂ ਕਰਜ਼ੇ ਉਤਾਰਨੇ ਹੁੰਦੇ ਆ ਤੇ ਉਹ ਠੇਕੇਦਾਰਾਂ ਨੇ ਆਪਣੇ ਕਿਰਾਏ ਕੱਢਣੇ ਹੁੰਦੇ ਆ, ਉਹਨਾਂ ਲਈ ਮੁਸ਼ਕਲ ਹੁੰਦੀ ਆ। ਇਸ ਕਰਕੇ ਅਸੀਂ ਪ੍ਰਧਾਨ ਜੀ ਇਹੋ ਬੇਨਤੀ ਕਰਦੇ ਹਾਂ ਕਿ ਜੋ ਵੀ ਕੰਮ ਸਮਾਧਾਨ ਕੀਤਾ ਜਾਵੇ, ਇਹਨਾਂ ਦੋਨਾਂ ਵਾਸਤੇ ਇੱਕ ਬੜਾ ਸਮਝਾਨਜਨਕ ਸਮਾਧਾਨ ਕੀਤਾ ਜਾਵੇ।
ਜ਼ਰੂਰ ਦੋਨਾਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ ਤਾਂ ਜੋ ਹਰ ਕਿਸੇ ਦਾ ਜਿਹੜਾ ਰੋਜ਼ਗਾਰ ਆ ਉਹ ਚੱਲਦਾ ਰਹੇ।
ਬਿਲਕੁਲ, ਸਭ ਦਾ ਰੋਜ਼ ਚੱਲਦਾ ਰਹੇ ਔਰ ਸਭ ਰੋਟੀ ਖਾਂਦੇ ਨੇ ਤੇ ਦੇਸ਼ ਨੂੰ ਅਸੀਂ ਤਰੱਕੀ ਵੱਲ ਜਾਈਏ।
ਹਾਂਜੀ।
ਸਾਡੇ ਇੱਥੇ ਨਾ ਟੋਟਲ ਜਿਹੜੀ ਚੰਡੀਗੜ੍ਹ ਤੋਂ, ਦਿੱਲੀ ਤੋਂ, ਕਟਰੇ ਤੋਂ ਬਹੁਤ ਬੁਕਿੰਗ ਹੁੰਦੀ ਸੀ ਟੈਕਸੀ ਦੀ।
ਹਾਂਜੀ ਹਾਂਜੀ
ਔਰ ਮੈਂ ਸੁਣਿਆ ਕਿ 2-2.5 ਹਜ਼ਾਰ ਗੱਡੀ ਦੀ ਜਿਹੜੀ ਬੁਕਿੰਗ ਹੈਗੀ ਹੈ, ਉਹ ਕੈਂਸਲ ਹੋ ਗਈ ਹੈ ਜੀ। ਉਹਦਾ ਸਾਰਾ ਫਰਕ ਤੇ ਸਾਡੇ ਹੋਟਲ ਇੰਡਸਟਰੀ ਨੂੰ ਪਿਆ ਹੈ ਜੀ। ਔਰ ਅਸੀਂ ਤੇ ਇਹੀ ਚਾਹੁੰਦੇ ਕਿ ਟੂਰਿਸਟ ਇੱਥੇ ਆਵੇ ਤੇ ਸਾਡਾ ਕਾਰੋਬਾਰ ਚੱਲੇ ਤੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਜੀ।
ਤਾਂ ਜੇਕਰ ਅਸੀਂ ਗੱਲ ਕਰੀਏ, ਕੋਈ ਵੀ ਟੈਕਸੀ ਇਸ ਰੋਡ ਦੇ ਉੱਪਰ ਦਿਖਾਈ ਨਹੀਂ ਦੇ ਰਹੀ ਜੀ।
ਤੁਹਾਡੇ ਸਾਹਮਣੇ ਹੀ ਹੈ ਜੀ, ਤੁਸੀਂ ਦੇਖ ਹੀ ਰਹੇ ਹੋ। ਇਹ ਰੋਡ ਭਰਿਆ ਹੁੰਦਾ ਸੀ, ਪਾਰਕਿੰਗ ਭਰੀ ਹੁੰਦੀ ਸੀ, ਹੁਣ ਤੇ ਬਿਲਕੁਲ ਖਾਲੀ ਹੈ ਜੀ।
ਤਾਂ ਲੋਕਾਂ ਨੂੰ ਕੀ ਮੈਸੇਜ ਆ ਜੀ ਤੁਹਾਡੇ ਵੱਲੋਂ?
ਮੈਸੇਜ ਸਾਡੇ ਵੱਲੋਂ ਤੇ ਆਪਣੇ ਟੂਰਿਸਟ ਜਿਹੜੇ ਵੀ ਆ ਰਹੇ ਸੀਗੇ, ਜਿਹੜੇ ਆਂਦੇ ਵੀ ਸੀਗੇ, ਉਹਨਾਂ ਨੂੰ ਇਹੀ ਹੈਗਾ ਜੀ, ਤੁਸੀਂ ਆਓ, ਕੋਈ ਦਿੱਕਤ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ, ਤੁਸੀਂ ਆਓ ਆਪਣੇ ਆਰਾਮ ਦੇ ਨਾਲ, ਗੱਡੀਆਂ ਚੱਲ ਰਹੀਆਂ, ਤੁਸੀਂ ਆ ਕੇ ਦਰਬਾਰ ਸਾਹਿਬ ਮੱਥਾ ਟੇਕੋ, ਘੁੰਮੋ ਫਿਰੋ, ਕੋਈ ਗੱਲ ਨਹੀਂ ਹੈਗੀ।
ਕਿਸੇ ਵੀ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈ।
ਕੋਈ ਡਰਨ ਦੀ ਲੋੜ ਨਹੀਂ ਹੈਗੀ ਜੀ, ਕੋਈ ਡਰਨ ਦੀ ਲੋੜ ਨਹੀਂ ਹੈਗੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਜਿਹੜੇ ਠੇਕੇਦਾਰ ਤੇ ਜਿਹੜੇ ਮਾਲਕ ਨੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦੋਵੇਂ ਜੇਕਰ ਰਲ ਮਿਲ ਕੇ ਚੱਲਣਗੇ ਤਾਂ ਸਾਰਾ ਜਿਹੜਾ ਰਾਜ਼ਗਾਰ ਜਿਹੜਾ ਉਹ ਚੱਲੇਗਾ। ਤਾਂ ਨਾਲ ਦੇ ਨਾਲ ਲੋਕਾਂ ਨੂੰ ਮੈਸੇਜ ਦਿੱਤਾ ਗਿਆ, ਕਿਸੇ ਵੀ ਤਰ੍ਹਾਂ ਦੀ ਡਰਨ ਦੀ ਤੁਹਾਨੂੰ ਲੋੜ ਨਹੀਂ ਹੈ, ਤਾਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਜਦੋਂ ਮਰਜ਼ੀ ਆ ਸਕਦੇ ਹੋ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।